ਹਾਂਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਜੀ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ। ਆਪਾਂ ਰਾਤ ਢਾਬੇ ਤੇ ਪਹੁੰਚ ਗਏ ਦੂਜੀਆਂ ਮਸ਼ੀਨਾਂ ਕੋਲੋਂ, ਪੰਪ ਤੇ ਖੜੀਆਂ, ਇੱਧਰ ਢਾਬਾ। ਤੇ ਮੌਸਮ 'ਚ ਬਹੁਤ ਚੇਂਜ ਆ ਗਿਆ, ਠੰਡ ਹੋ ਗਈ। ਰਾਤ ਨੂੰ ਫੁੱਲ ਠੰਡ ਹੋ ਜਾਂਦੀ ਆ, ਸਵੇਰੇ ਨੌ ਵਜੇ ਤੱਕ ਠੰਡ ਰਹਿੰਦੀ ਹੈ। ਇੱਧਰ ਵੇਖੋ ਗਿਆਨੀ, ਠੰਡ ਲੱਗਦੀ?
ਬਹੁਤ ਠੰਡ ਹੋ ਗਈ ਬਈ। ਆ
ਆਹ ਵੇਖੋ ਕਿੱਡੀ ਕੁ ਧੂਣੀ ਲਾ ਕੇ ਬੈਠੇ ਨੇ, ਚਾਹ ਦੀ ਚੁਸਕੀ। ਇੱਧਰ ਗਿਆਨੀ ਜੀ ਦੁੱਧ ਪੀਂਦੇ ਨੇ ਸਿਰ ਸਿਰੇ। ਇਹ ਅੱਡ ਗਿਆਨੀ ਬਣਿਆ ਫਿਰਦਾ ਜੱਸੀ। ਗੋਪੀ ਨੂੰ ਨਵਾਤਾ ਸਿਰ ਸਿਰੇ, ਵਧੀਆ ਸਰੀਰ ਖੁੱਲ ਗਿਆ ਕਿਉਂਕਿ ਰਾਤ ਨਹਾਤੇ ਨਹੀਂ ਹੈਗੇ। ਇਹਨੂੰ ਬਾਲ ਤੇ ਲਓ।
ਉਹ ਆਸਰਾ ਹੀ ਬੜਾ ਤਾ।
ਲਓ ਵੀ ਮਿੱਤਰੋ, ਅੱਗੇ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ। ਬਸ ਥੋੜੇ ਟਾਈਮਾਂ 'ਚ ਰਵਾਨਗੀ ਕਰਾਂਗੇ, ਚਾਲੇ ਪਾ ਦੇਣੇ ਨੇ ਹਰਦਾ ਸਾਈਡ। ਧਰਦੇ ਪਏ ਆ ਸਮਾਨ ਸਮੂਨ। ਵੈਸੇ ਆਪਣਾ ਤਾਂ ਧਰਿਆ ਪਿਆ ਸੀ ਕੱਪੜਾ ਲੀੜਾ, ਬਿਸਤਰੇ ਬੁਸਤਰੇ ਇਕੱਠੇ ਕਰੇ ਨੇ, ਮੋਟਰਸਾਈਕਲ ਲੱਦਣਾ ਤੇ ਚਾਲੇ ਪਾ ਦੇਣੇ ਨੇ। ਲਓ ਵੀ ਮਿੱਤਰੋ, ਤਿਆਰੀਆਂ ਹੋ ਗਈਆਂ ਨੇ। ਚੰਗਾ ਵੀ ਮਿੱਤਰਾ, ਫਿਰ ਮਿਲਦੇ ਆ ਅੱਗੇ। ਉਧਰ ਆਪਣੀ ਰਾਣੀ ਤਿਆਰ ਹੈ, ਬਾਕੀ ਰਹਿਣਗੇ ਇੱਥੇ। ਲਓ ਵੀ ਮਿੱਤਰੋ, ਫਾਈਨਲੀ ਪਾਤੇ ਆਪਾਂ ਚਾਲੇ ਹਰਦਾ ਸਾਈਡ। ਦੇਖਦੇ ਹੁਣ ਕਿੰਨਾ ਟਾਈਮ ਲੱਗਦਾ। ਕਹਿ ਚੱਲ ਕਰ ਚੱਲੇ ਅਲਵਿਦਾ ਅੱਜ ਸਾਰੰਗਪੁਰ ਨੂੰ। ਬਾਕੀ ਤਿੰਨ ਮਸ਼ੀਨਾਂ ਆਪਣੀ ਇੱਥੇ ਹੀ ਖੜੀਆਂ ਨੇ ਤੇ ਆਪਾਂ ਚੱਲੇ ਆ। ਲਓ, ਸਭ ਤੋਂ ਜ਼ਰੂਰੀ ਕੰਮ ਜਿਹੜਾ, ਇੰਨਾ ਬਿਨਾਂ ਆਪਣੇ ਵਾਲੇ ਘੋੜੇ ਚੱਲਦੇ ਨਹੀਂ, ਡੀਜ਼ਲ ਪਾ ਰਹੇ ਆ। ਕਰਾ ਦੋ ਫੁੱਲ, ਕਰਾ ਦੋ ਟੈਂਕੀਆਂ। ਲਾ ਗੋਪੀ ਮਸ਼ੀਨ। ਇੱਕ ਉਹ ਖੜੀ ਆ ਵਿਸ਼ਾਲੋ ਰਾਣੀ, ਉਹ ਵੀ ਤਿਆਰੀ 'ਚ ਨੇ ਬਾਈ, ਹਰਿਆਣੇ ਦੀ ਆ ਮਸ਼ੀਨ। ਡੀਜ਼ਲ ਪਵਾ ਕੇ ਪਾ ਦੇ ਚਾਲੇ ਫੇਰ। ਆ ਜਾਂਦੀ ਇੱਕ ਆਪਣੀ ਮਲਕੀਤ ਰਾਣੀ ਤੇ ਗੋਪੀ ਚਲਾਉਂਦਾ। ਮੈਂ ਚੱਲ ਚਲਾ ਲਾ, ਜਦੋਂ ਥੱਕ ਗਿਆ ਰਾਤੀ ਫਿਰ ਆ ਕਢਾਵਾਂਗੇ ਤੇਰਾ। ਆਪਣਾ ਟਿਕਾਣਾ ਮੰਜਾ ਹੀ ਹੁੰਦਾ ਪੱਕਾ। ਇੱਥੇ ਵੀ ਪੰਪ ਬਣਦਾ, ਪੰਪ ਹੀ ਬੜੇ ਬਣਦੇ ਨੇ। ਹਰਿਆਲੀ ਉਹ ਤਾਂ ਉਹ ਪਤਾ ਨਹੀਂ, ਪਰ ਹਰਿਆਲੀ ਬਹੁਤ ਇੱਥੇ।
ਤੇ ਵਾਹ ਤੇ ਟਰੱਕ ਹੋਇਆ ਵੀਰ ਖਾਲੀ। ਹਾਂਜੀ, ਸਵੇਰ ਦੇ ਤੁਰੇ ਅੱਠ ਨੌ ਵਜੇ ਦੇ ਤੇ ਆਪਾਂ ਪਹੁੰਚ ਗਏ ਆਸਤੇ। ਦੇਖੋ ਬਾਜ਼ਾਰ ਰਸਤੇ ਦੇ, ਸਮੋਸਾ, ਜਲੇਬੀ, ਕੇਲੇ ਬਹੁਤ ਸਸਤੇ ਇੱਥੇ। ਰੰਗੋਲੀ ਲਈ ਰੰਗ ਨੇ, ਰੰਗੋਲੀ ਵਾਸਤੇ। ਫਰੂਟ ਆ, ਸੀਤਾਫਲ ਵਿਆ। ਸ਼ੁਕਰ ਆ ਮੈਂ ਢਾਬਾ ਆਇਆ।
ਹੋਰ ਯਾਰ, ਭੁੱਖ ਬੜੀ ਲੱਗ ਰਹੀ ਹੈ, ਸੌਣ ਲੱਗੇ ਦੋ ਵੱਜ ਗਏ ਓਏ।
ਸਿੰਗਰ ਰੋਡ ਸੀ, ਦੋ ਵੱਜ ਗਏ ਸਵੇਰ ਦੇ ਤੁਰੇ ਅੱਠ ਨੌ ਵਜੇ ਦੇ, ਤੇ ਸਿੰਗਰ ਰੋਡ ਸੀ, ਕੋਈ ਢਾਬਾ ਵੀ ਨਹੀਂ ਮਿਲਿਆ।
ਚਾਹ ਨਾ ਪਾਣੀ ਕੁਛ ਵੀ ਨਹੀਂ ਪੀਤਾ ਯਾਰ।
ਹਰਦੇ ਜਾਣਾ ਅਜੇ, ਆਸ਼ਟਾ ਟੱਪੇ ਆ।
ਕੀ ਜਾਣਾ। ਉਹ ਸਾਡਾ ਫੋਰਮੈਨ ਹੀ ਮਸ਼ੀਨੇ ਰੋਕਦਾ, ਪਤਾ ਨਹੀਂ ਕੀ ਚੱਕਰ ਉਹਦੇ, ਕੀ ਹੋ ਰਿਹਾ। ਪਤਾ ਨਹੀਂ ਮਾਲ ਮੂਲ ਜ਼ਿਆਦੇ ਖਾ ਲਿਆ ਮੈਨੂੰ ਲੱਗਦਾ ਅੱਜ ਨਾ। ਉਹ ਮਾਲ ਦਾ ਚਮਚਾ ਵੱਧ ਤਾਂ ਲੱਗ ਗਿਆ ਅੱਜ। ਮੈਨੂੰ ਤਾਂ ਲੱਗਦਾ ਅੱਜ ਸੂਈ ਲਾਲਚ ਹੋਈ ਹੈ ਤੇਰੀ।
ਦੋ ਆਰਡਰ ਯਾਰ। ਹਾਂ ਜੀ, ਆਵਾਜ਼ ਵੀ ਨਹੀਂ ਨਿਕਲਦੀ, ਇੰਨੀ ਭੁੱਖ ਲੱਗੀ।
ਹੋਰ ਯਾਰ।
ਉਧਰ ਮੋਢਾ ਬੜਾ ਦੁਖਣ ਡਿਆ ਯਾਰ। ਲਓ ਵੀ ਮਿੱਤਰੋ, ਘਾਟੀ ਆ ਗਈ ਸੀ ਤੇ ਇੰਜਣ ਦਾ ਲਾਟ ਵੇਖੋ ਵੱਜਣ ਦੀ ਫੁੱਲ। ਸਾਗਵਾਨ ਹੀ ਸਾਗਵਾਨ ਸਾਰੇ ਪਾਸੇ।
ਕੋਈ ਜੀ ਘਾਟੀ ਉਹ ਥੱਲੇ ਜਾਣਾ। ਵੇਖੋ ਪਹਾੜੀ ਪਹਾੜ ਕਿੰਨੀ ਡੂੰਘੀ ਏ। ਬਹੁਤ ਧੱਕਾ ਕਰਦੇ ਨੇ ਗੱਡੀਆਂ ਵਾਲੇ। ਆਓ ਵੇਖੋ, ਉਧਰੋਂ ਆਏ ਆ, ਇੱਧਰ ਉਤਰੇ ਆ। ਨੀਵਾਂ ਸਾਰੇ ਪਾਸੇ। ਦੇਖੋ ਬਾਈ, ਇਹ ਏਰੀਏ ਸਾਗਵਾਨ ਜ਼ਿਆਦਾ। ਪਹਿਲਾਂ ਜਿੱਥੇ ਸੀ ਉੱਥੇ ਕਿੱਕਰ ਬਹੁਤ ਸੀਗਾ। ਦੇਖੋ ਜੀ ਦੇਖੋ ਘਾਟੀ, ਇੱਧਰ ਉੱਚਾ ਇੱਧਰ ਨੀਵਾਂ, ਬਹੁਤ ਲੰਮੀ ਘਾਟੀ ਹੈ। ਮੋੜ ਘੋੜੀ ਬਹੁਤ ਨੇ।
ਗਿਆਨੀ ਵੀ ਵੀਡੀਓ ਬਣਾਉਂਦਾ ਫਿਰਦਾ। ਦੇਖੋ ਮਿੱਤਰੋ, ਹਜੇ ਵੀ ਖਤਮ ਨਹੀਂ ਹੋਈ। ਲਓ ਵੀ ਮਿੱਤਰੋ, ਇੱਕ ਮਸ਼ੀਨ ਹੋਰ ਜਾਂਦੀ ਬਾਈਆਂ ਦੀ। ਹੁਣ ਫੇਰ ਇੱਧਰੋਂ ਘੁੰਮ ਕੇ ਤੇ ਆਪਾਂ ਆਹ ਸੜਕ ਥੱਲੇ ਉਤਰਨਾ। ਵੇਖ ਲਓ ਕਿੱਥੋਂ ਚੜੇ ਸੀ, ਕਿੱਧਰੋਂ ਘੁੰਮਦੇ ਘੁਮਾਉਂਦੇ ਕਿੱਧਰ ਦੀ ਕਿੱਧਰ ਹੋ ਗਏ ਆ। ਉਹ ਉੱਧਰੋਂ ਆਏ ਆ ਉੱਤੋਂ ਦੀ, ਹੁਣ ਫੇਰ ਇੱਥੋਂ ਘੁੰਮਦੇ ਤੇ ਉਹ ਵੇਖੋ ਗੱਡੀਆਂ ਜਾਂਦੀਆਂ ਥੱਲੇ, ਥੱਲੇ ਨੂੰ ਜਾਣਾ ਹੁਣ। ਬੜੀ ਤਗੜੀ ਘਾਟੀ ਇਹ ਵੀ। ਇਹ ਆਉਂਦੀ ਆ ਆਸਤੇ ਤੋਂ ਹਰਦੇ ਨੂੰ ਜਾਂਦੇ ਆ। ਬਾ ਹੁਣ ਥੱਲੇ ਲਹਿੰਦੀ ਜਾਏਗੀ। ਦੇਖੋ ਜੀ, ਆਓ ਗੱਡੀ ਜਾਂਦੀ ਦੇਖਦੀ ਨਾ, ਉੱਥੇ ਜਾਣਾ। ਆਓ ਉੱਥੇ ਦੇਖੋ, ਹਜੇ ਕਿਹੜਾ ਖਤਮ ਹੋ ਗਈ ਏ। ਗੱਡੀ ਆ ਰਹੀ ਮਿੱਤਰਾ, ਰੋਕ ਲਾ ਰੋਕ ਲਾ ਰੋਕ ਲਾ। ਦੇਖੋ ਜੀ, ਗੱਡੀ ਦੀ ਫੁੱਲ ਲਾਟ ਨਿਕਲ ਗਈ। ਟਰਾਲਾ ਵੀ ਹੈ ਗੋਪੀ, ਰੋਕ ਲਈ ਰੋਕ ਲਈ। ਆਹ ਟਰਾਲੇ ਰੋਕ ਲਈ ਪੁੱਤ, ਹਜੇ ਟ੍ਰੈਫਿਕ ਬਹੁਤ ਹੀ। ਦੇਖੋ ਜੀ, ਘੁੰਮਦੇ ਘੁਮਾਉਂਦੇ ਫੇਰ ਜਿਹੜਾ ਕੋਈ ਪਹਿਲੀ ਵਾਰੀ ਆਉਂਦਾ ਉਹਦਾ ਡਰ ਬਹੁਤ ਲੱਗਦਾ। ਆਪਾਂ ਨੂੰ ਚਲੋ ਹਿਲਤਰ ਪੈ ਗਈ ਹੁਣ, ਢੀਠ ਬੰਦੇ ਆ ਜਮਾਂ।
ਪੂਰੀ ਘਾਟੀ ਦੇ ਵਿੱਚ ਦੀ ਸੜਕ ਚੀਰ ਕੇ ਬਣਾਈ ਏ ਪੱਥਰ ਸੜਕ ਤੇ। ਲਓ ਵੀ ਮਿੱਤਰੋ, ਫਾਟੇ ਕੋ ਪਹੁੰਚਣ ਵਾਲੇ ਆ ਤੇ ਰਾਤ ਦਾ ਮੌਸਮ ਕਿਵੇਂ ਕਹਿੰਦੀ ਆਉਂਦਾ ਨਜ਼ਾਰਾ? ਫੁੱਲ ਹਵਾ ਚੱਲਦੀ ਵੀ, ਨਜ਼ਾਰੇ ਨਾਲ ਬੈਠੇ ਆ ਦੋਨੇ ਭਰਾ। ਦੇਖੋ ਵਿਊ। ਹਾਂਜੀ ਮਿੱਤਰੋ, ਸਵੇਰ ਦੇ ਤੁਰੇ ਸੀ ਅੱਠ ਨੌਂ ਵਜੇ ਦੇ ਤੇ ਹੁਣ ਪਹੁੰਚ ਗਏ ਟਿਕਾਣੇ ਤੇ, ਦੋ ਸੌ ਕਿਲੋਮੀਟਰ। ਤੇ ਰੋਟੀ ਪਾਣੀ ਖਾ ਲਿਆ, ਢਾਬੇ ਤੇ ਲਾਏ ਨੇ ਮੋਰਚੇ। ਬਹੁਤ ਵਧੀਆ ਢਾਬਾ ਬਣਿਆ ਅੰਦਰੋਂ। ਆ ਚਾਹ ਲੈ ਕੇ ਇੰਤਜ਼ਾਰ ਕਰਨ ਦਾ ਕਦੋਂ ਦਾ। ਕੁਝ ਬੰਦੇ ਬੈਠੇ ਖਾਣ ਪੀਣ ਦੇ ਨੇ। ਤੇ ਬਾਕੀ ਇੱਥੇ ਤੱਕ ਬਲੌਗ ਵੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਕਿਉਂਕਿ ਬਹੁਤ ਸਪੋਰਟ ਦੀ ਲੋੜ ਹੈ ਅਜੇ। ਤੇ ਹੌਲੀ ਹੌਲੀ ਨਵੇਂ ਕੰਟੈਂਟ ਲੈ ਕੇ ਹੋਰ ਮਿਲਦੇ ਰਹਾਂਗੇ ਜੀ। ਬਾਕੀ ਸਵੇਰੇ ਦਿਖਾਉਂਦੇ ਆ ਇੱਥੋਂ ਦਾ ਮਾਹੌਲ ਚਾਲ ਕੀ ਏ। ਵੈਸੇ ਖਬਰਾਂ ਤੇ ਹੀ ਸੁਣਨ ਚ ਆਉਂਦੀਆਂ ਕਿ ਗਿੱਲੇ ਨੇ ਖੇਤ, ਬਾਕੀ ਦੇਖਦੇ ਆ ਜੀ ਕੀ ਬਣਦਾ। ਹੁਣ ਲੱਗਿਆ ਸੌਣ, ਗੁੱਡ ਨਾਈਟ ਜੀ ਸਾਰਿਆਂ ਨੂੰ।